ਸ਼ੂਟ ਕਰਨ ਦੇ। ਲਓ ਬਈ, ਸ਼ਿਕਾਰ ਥਿਆ ਆ। ਫੋਨ ਫੜ ਬਾਬਾ ਤੂੰ, ਇਹ ਤਾਂ ਪਾਲਿਆ ਜਾਣਾ।
ਹੁਣ ਇਹਦੇ ਵਿੱਚ ਚਕਾ ਕੇ ਰੱਖੀ।
ਕੀ ਕੀ ਕੁੱਟਿਆ ਵਾ? ਸਿਰ ਕੁੱਟਿਆ ਵਾ?
ਹਾਂ ਹਾਂ, ਤੇ ਜਮਾ ਖਤਮ ਕਰਿਆ ਵਾ।
ਹੋਰ ਤਾਂ ਚੱਕ।
ਥੱਲੇ ਨੂੰ ਕਰੀ ਲੱਤ।
ਅਜੇ ਜਿਉਂਦਾ ਆ ਦੇਖ।
ਨਹੀਂ ਜਾਂਦਾ ਟੱਟੂ ਜਿਹਾ।
ਐਂ ਤਾਂ ਜਿਉਂਦੀ ਹੁੰਦਾ ਇਹ।
ਜਿਹਨੇ ਬਰਾਤ ਨੂੰ ਭੱਜ ਜਾਣਾ ਤੇ ਹੋਰ ਜੱਬ ਖੜਾ ਕਰੇ।
ਖੜੇ, ਮੈਨੂੰ ਪੂਛ ਹੀ ਫੜਨ ਦੇ।
ਫੜ ਜਾ ਯਾਰ।
ਆ ਫੜ, ਆ ਫੜ।
ਉਹ ਰਹਿ ਜਾਂਦੇ, ਤੂੰ ਹੱਥ ਨਾ ਫੜਨ ਨੂੰ ਓਏ।
ਓਏ ਮੈਂ ਐਂ ਫੜ ਲਾ, ਮੈਂ ਪੂਛ ਫੜ ਲੈਣਾ।
ਉਹ ਲੋੜ ਹੀ ਨਹੀਂ ਬਈ, ਆ ਗਿਆ।
ਇਹਦੇ ਮੋਹਰਾ ਤਾਂ ਨਹੀਂ ਕਾਹੇ ਚ?
ਨਾ ਨਾ, ਇਹਦਾ ਕੁੱਟਿਆ ਬਾਹਲਾ ਸੌਂਕ ਨਾ ਅੰਨੇ ਜਮਾ ਪੇਠਾ ਵਾ।
ਉਹ ਤਾਂ ਘੰਟਾ ਕਦਾ ਜਿਉਂਦਾ ਰਹਿੰਦਾ।
ਆਹ ਲੀੜਾ ਜਿਹਾ ਲਿਆਇਆ ਤੇ ਇਸੇ ਨੂੰ ਫੜਾ ਦੇ।
ਲੈ ਜਾ ਲਿਖਣਾ ਲੈ ਜਾ।
ਖੜ ਖੜ, ਇਹਨੂੰ ਉੱਤੋਂ ਦੀ ਬੰਨੂ ਮੈਂ।
ਤੇ ਇਹ ਰੱਖੇਗਾ ਤੂੰ ਪਸ਼ੂ ਕੁੱਤਾ ਨਾ ਕੋਈ ਖਾ ਖੂ ਜੇ।
ਨਹੀਂ, ਇੱਧਰ ਇੱਧਰ ਕਰ ਤੂੰ, ਕੈਮਰਾ ਕਰ ਤੂੰ। ਮੈਂ ਕਹਿੰਦਾ ਵੀਡੀਓ ਬਣਾਈ ਨਹੀਂ ਤੂੰ।
ਜਾਂ ਮੈਨੂੰ ਫੜਾ ਦੇ ਯਾਰ।
ਲੈ ਆ ਫੜ।
ਬਣੀ ਜਾਂਦੀ ਆ। ਰਾਵਣ ਬਈ ਸੱਪ ਨੂੰ ਫੜੀ ਜਾਂਦਾ। ਦਿਖਾਉਣਾ ਇਹ ਸੱਪ ਯਾਰ ਤੂੰ ਕਾ ਦੇਖ, ਇਹਦਾ ਪਾਉਣਾ ਚਾਰ ਇਹਨੇ ਅੱਜ। ਇਹ ਕਹਿੰਦਾ ਮੈਂ ਲੈ ਕੇ ਨੱਪਣ ਜਾਂਦੇ ਸੀ ਤਾਂ ਇਹ ਕਹਿੰਦਾ ਮੈਂ ਲੱਜਰੂ ਬੁੜੀ ਬਣਾਉਣੀ ਆ ਕੋਈ।
ਓਏ ਭਰਾਵਾ, ਪਰੇ ਰੱਖ।
ਦੇਖੀ।
ਗਲ ਚ ਪਾ।
ਦੇ ਤਾਂ ਇਹ ਪੋਲਾ ਪੋਲਾ।
ਨਹੀਂ ਨਹੀਂ, ਮੈਂ
ਗਲ ਚ ਪਾ ਦਿੰਦੇ ਆ।
ਲੈ ਜਾ ਬਾਈ।
ਆਹ ਲੂਣ।
ਲੂਣ
ਬਾ ਨੂਣ ਇੱਥੇ ਕੱਸੀ ਕੱਸੀ ਤਾਰ ਦੋ ਨੂਣ। ਚੱਲ ਗਿਆ ਅਮਲੀ ਓਏ।